ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਇੱਕ ਰਿਕੁਐਸਟ ਵੀ ਕਰਦੀ ਹਾਂ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਤੇ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤਾਂ ਸਾਡਾ ਵੀ ਹੌਸਲਾ ਵੱਧਦਾ, ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਵਧੀਆ ਵਧੀਆ ਕਮੈਂਟ ਪੜ੍ਹੀਦੇ ਆ ਕਿ ਸਾਡੇ ਸਰੋਤੇ ਬਹੁਤ ਪਸੰਦ ਕਰਦੇ ਆ ਉਸ ਚੀਜ਼ ਨੂੰ, ਤੇ ਫਿਰ ਸਾਡਾ ਦਿਲ ਕਰਦਾ ਕਿ ਅਸੀਂ ਹੋਰ ਵੀ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। ਆ ਜਾਓ ਫਿਰ ਅੱਜ ਦੇ ਲੋਕ ਗੀਤ ਦਾ ਆਨੰਦ ਮਾਣੋ ਸਾਡੇ ਨਾਲ। ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਲੈ ਲੈ ਬਾਬੂ 5 ਰੁਪਈਏ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਲੈ ਲੈ ਬਾਬੂ 5 ਰੁਪਈਏ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਲੈ ਲੈ ਬਾਬੂ 5 ਰੁਪਈਏ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਲੈ ਲੈ ਬਾਬੂ 5 ਰੁਪਈਏ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਨਾ ਮੈਂ ਲੈਣੇ 5 ਰੁਪਏ, ਨਾ ਪਾਉਣੀ ਕਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਲੈਣੇ 5 ਰੁਪਈਏ ਪਾਉਣੀ ਕਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਆਵਾਂ ਬੰਗਲੇ ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਨਾ ਮੈਂ ਆਵਾਂ ਬੰਗਲੇ ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਲੈ ਲੈ ਬਾਬੂ ਗਲ ਦਾ ਹਾਰ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਲੈ ਲੈ ਬਾਬੂ ਗਲ ਦਾ ਹਾਰ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਨਾ ਮੈਂ ਲੈਣਾ ਹਾਰ, ਨਾ ਮੈਂ ਪਾਉਣੀ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਲੈਣਾ ਹਾਰ, ਨਾ ਮੈਂ ਪਾਉਣਾ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਲੈਣਾ ਹਾਰ, ਨਾ ਮੈਂ ਪਾਵਾਂ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਪਾਵਾਂ ਹਾਰ, ਨਾ ਮੈਂ ਪਾਵਾਂ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਆਵਾਂ ਬੰਗਲੇ, ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਨਾ ਮੈਂ ਆਵਾਂ ਬੰਗਲੇ, ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਲੈ ਲੈ ਬਾਬੂ ਕੰਨਾਂ ਦੇ ਕਾਂਟੇ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਲੈ ਲੈ ਬਾਬੂ ਕੰਨਾਂ ਦੇ ਕਾਂਟੇ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਨਾ ਮੈਂ ਲੈਣੇ ਕਾਂਟੇ, ਨਾ ਮੈਂ ਪਾਉਣੀ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਲੈਣੇ ਕਾਂਟੇ, ਨਾ ਮੈਂ ਪਾਉਣੀ ਤਾਰ ਵੇ, ਮੇਰੇ ਬੰਗਲੇ ਬੜੀ ਬਹਾਰ ਵੇ।
ਨਾ ਮੈਂ ਲੈਣੇ ਕਾਂਟੇ, ਨਾ ਮੈਂ ਪਾਉਣੀ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਲੈਣੇ ਕਾਂਟੇ, ਨਾ ਮੈਂ ਪਾਉਣੀ ਤਾਰ ਵੇ, ਆ ਜਾ ਮੇਰੇ ਬੰਗਲੇ ਬੜੀ ਬਹਾਰ ਵੇ।
ਨਾ ਮੈਂ ਆਉਣਾ ਬੰਗਲੇ, ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਨਾ ਬੰਗਲੇ
ਮੈਂ ਲੈਣੀ ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ
ਹੌਲਦਾਰ ਵੇ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਲੈ ਲੈ ਬਾਬੂ ਟਿੱਕਾ ਨਾਲੇ ਪਾ ਦੇ ਤਾਰ ਵੇ, ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ। ਲੈ ਲੈ ਬਾਬੂ ਟਿੱਕਾ ਨਾਲੇ ਪਾ ਦੇ ਤਾਰ ਵੇ,
ਪਹਿਲੀ ਗੱਡੀ ਆ ਜਾਏ ਮੇਰਾ ਹੌਲਦਾਰ ਵੇ।
ਨਾ ਮੈਂ ਲੈਣਾ ਟਿੱਕਾ ਨਾ ਮੈਂ ਪਾਵਾਂ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਲੈਣਾ ਟਿੱਕਾ ਨਾ ਮੈਂ ਪਾਵਾਂ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਲੈਣਾ ਟਿੱਕਾ ਨਾ ਮੈਂ ਪਾਵਾਂ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਲੈਣਾ ਟਿੱਕਾ ਨਾ ਮੈਂ ਪਾਵਾਂ ਤਾਰ ਨੀ, ਆ ਜਾ ਮੇਰੇ ਬੰਗਲੇ ਬੜੀ ਬਹਾਰ ਨੀ।
ਨਾ ਮੈਂ ਆਵਾਂ ਬੰਗਲੇ ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਨਾ ਮੈਂ ਆਵਾਂ ਬੰਗਲੇ ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਨਾ ਮੈਂ ਆਵਾਂ ਬੰਗਲੇ ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਨਾ ਮੈਂ ਆਵਾਂ ਬੰਗਲੇ ਨਾ ਲੈਣੀ ਬਹਾਰ ਵੇ, ਲੁੱਟਿਆ ਜਾਊਗਾ ਮੇਰਾ ਹੌਲਦਾਰ ਵੇ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।
ਰਾਹਾਂ ਵਿੱਚ ਖੜੀ ਗੋਰੀ ਵਾਜਾਂ ਮਾਰਦੀ, ਭੁੱਲੀ ਹੋਈ ਨਾਰ ਕਿਸੇ ਹੌਲਦਾਰ ਦੀ।